ਸਤਿ ਸ਼੍ਰੀ ਅਕਾਲ ਜੀ ਭਰਾ ਜੀ ਸਾਰਿਆਂ ਨੂੰ ਜੀ। ਆਪਣੇ ਮੱਕੀ ਵਾਲੇ ਸੀਜ਼ਨ ਵਾਸਤੇ, ਪਕਾਵੀਂ ਮੱਕੀ ਵੱਢਣ ਵਾਸਤੇ ਮੱਕੀ ਵਾਲੇ ਕਟਰਾਂ ਦੀ ਰਿਪੇਅਰ ਦਾ ਕੰਮ ਚੱਲ ਰਿਹਾ। ਇਹ ਦਸ਼ਮੇਸ਼ ਦੇ ਕਟਰ ਨੇ, ਮਲੇਰਕੋਟਲਾ ਦੇ ਬਣੇ ਹੋਏ, ਤੇ ਬਹੁਤ ਵਧੀਆ ਚੱਲੇ ਨੇ। ਦੋ ਸੀਜ਼ਨਾਂ ਤੋਂ ਬਾਅਦ ਹੁਣ ਥੋੜ੍ਹੀ ਬਹੁਤੀ ਰਿਪੇਅਰ ਫਿਰ ਬਣਦੀ ਹੁੰਦੀ ਹੈ, ਤਾਂ ਜੋ ਸੀਜ਼ਨ 'ਚ ਬ੍ਰੇਕ ਡਾਊਨ ਨਾ ਆਵੇ। ਐਂ ਤਾਂ ਆਪਾਂ ਇਹਨਾਂ ਨੂੰ ਐਂ ਵੀ ਚਲਾਈ ਜਾ ਸਕਦੇ ਹਾਂ।
ਲੈ ਫੜਾ ਜਿੰਦਰ ਇਹਨੂੰ, ਆ ਗਿਆ ਹੋਰ।
ਤੇ ਹੁਣ ਇਹਨਾਂ ਦੇ ਗੇਅਰਾਂ ਦੇ ਤੇਲ, ਇਹਨਾਂ ਦੇ ਬੈਰਿੰਗ, ਸਾਰਾ ਗਰੀਸ ਤੇ ਗੇਅਰਾਂ ਤੇਲ ਜ਼ਰੂਰ ਚੇਂਜ ਕਰਨਾ ਪੈਂਦਾ। ਫਿਰ ਗੇਅਰ ਜਾਂ ਕੋਈ ਗਰਾਰੀਆਂ ਜਾਂ ਕੋਈ ਬੈਰਿੰਗ ਨਹੀਂ ਮਰਦੇ।
ਚੈਨ ਵੀ ਢਿੱਲੀ ਕਰ ਬਈ।
ਆਹ ਚੈਨਾ ਚੂਨਾ ਦੀ ਸਾਰੀ ਸਰਵਿਸ, ਸਾਰੇ ਬੋਲਟਾਂ ਨੂੰ ਉਰੇ
ਲੈ ਫੜਾਓ ਜੀ, ਹੋ ਗਿਆ ਤਿਆਰ?
ਹਾਂ,
ਗਰੀਸਿੰਗ, ਤਾਂ ਜੋ ਉਹਨੂੰ
ਨੌ ਦੇ
ਦਮ ਦਿੰਦੀ ਰਹਿ ਜੇ, ਚੈਨ ਫਿਕਸ ਨਾ ਹੋਵੇ, ਜਾਮ ਨਾ ਹੋਵੇ, ਟੁੱਟੇ ਨਾ ਚੈਨ। ਚੈਨ ਟੁੱਟਣ ਦਾ ਇੱਕ ਮੇਨ ਕਾਰਨ ਇਹ ਵੀ ਹੋ ਜਾਂਦਾ ਵੀ ਇਹ ਜਦੋਂ ਨੂੰ ਉਰੇ ਗਰੀਸ ਨਹੀਂ ਲੱਗਿਆ ਹੁੰਦਾ, ਜਾਮ ਹੋਏ ਹੁੰਦੇ ਨੇ ਸਕਰੌਟ, ਫਿਰ ਚੈਨ ਟੁੱਟਣ ਲੱਗ ਜਾਂਦੀ ਆਪਣੀ। ਤੇ ਗੇਅਰਾਂ ਨੂੰ ਤੇਲ ਜ਼ਰੂਰ ਚੇਂਜ ਕਰੋ ਇਹਨਾਂ ਦਾ, ਪੂਰਾ ਨਾ ਕਰੋ, ਤਾਂ ਜੋ ਪਾਣੀ ਪੂਣੀ ਪਿਆ ਹੁੰਦਾ, ਜਦੋਂ ਆਪਾਂ ਧੋ ਕੇ ਖੜਾਉਣੇ ਇਹਨਾਂ ਨੂੰ ਤੇ ਫਿਰ ਗੇਅਰ ਜਾਮ ਹੋ ਜਾਂਦੇ ਨੇ ਖੜ੍ਹੇ। ਤੇ ਕੱਢ ਕੇ ਇਹਨਾਂ ਦਾ ਗੇਅਰ ਦਾ ਤੇਲ, ਦਸ ਕੁ ਲੀਟਰ ਤੇਲ ਸਾਰੇ ਗੇਅਰ ਦੇ ਵਿੱਚ ਪੈਂਦਾ, ਡੇਢ ਕੁ ਲੀਟਰ ਇੱਕ ਗੇਅਰ ਦੇ ਵਿੱਚ ਤੇਲ ਪੈਂਦਾ, ਤੇ ਦਸ ਕੁ ਲੀਟਰ ਤੇਲ ਨਾਲ ਸਾਰੇ ਕਟਰ ਦੀ ਸਰਵਿਸ ਹੋ ਜਾਂਦੀ ਆ। ਆਹ ਦੇਖੋ ਤੁਸੀਂ, ਜਿਹੜੇ ਗਰੀਸ ਵਾਲੇ ਨਿਪਲ ਨੁਪਲ ਨੇ ਸਾਰੇ ਤਿਆਰ ਕਰਕੇ ਐਵੇਂ ਤਾਂ ਸੀਜ਼ਨ 'ਚ ਗਰੀਸ ਆਉਂਦਾ ਰਹੇ। ਸਾਰਾ ਸਟਾਫ ਲੱਗਿਆ ਹੋਇਆ ਮਸ਼ੀਨ ਦੀ, ਇਹ ਗੇਅਰਾਂ ਦੀ, ਕਟਰਾਂ ਦੀ ਸਰਵਿਸ ਕਰਨ। ਪਹਿਲਾਂ ਮਸ਼ੀਨਾਂ ਤਿਆਰ ਕਰੀਆਂ, ਮਸ਼ੀਨਾਂ ਦੇ ਫੋਰ ਵੀਲ ਲਗਾਏ ਗਏ। ਉਹ ਦੇਖੋ ਤੁਸੀਂ, ਮਸ਼ੀਨਾਂ ਦੇ ਫੋਰ ਵੀਲ ਲਗਾਏ ਨੇ। ਤੇ ਇਹ ਇਹਦੇ ਵਿੱਚ ਬਾਹਠ ਸੌ ਪੰਜ ਦੇ ਬੈਰਿੰਗ ਹੁੰਦੇ ਨੇ, ਆਹ ਸਕਰਾਊਟ ਚੱਲਦੇ ਨੇ ਜਿਹੜੇ ਗੇਅਰਾਂ ਦੇ। ਤੇ ਆਹ ਗਰੀਸ ਵਾਲੇ ਨਿੱਪਲ ਦੀ ਮਿਹਨਤ ਕਰ ਰਿਹਾ ਬੰਦਾ ਵੀ ਇਹ ਫੋਰਮੈਨ ਆਪਣਾ, ਵੀ ਇਹ ਸੀਜ਼ਨ ਦੇ ਵਿੱਚ ਗਰੀਸ ਆਉਂਦਾ ਰਹੇ, ਤਾਂ ਜੋ ਆਉਣ ਵਾਲੇ ਟਾਈਮ 'ਚ ਕੋਈ ਰਿਪੇਅਰਿੰਗ ਵਗੈਰਾ ਨਾ ਕੱਢੇ। ਇਹ ਦੋਹੇ ਕਟਰ ਨੇ ਆਪਣੇ, ਨਵੇਂ ਨੇ। ਤੇ ਆਹ ਮਸ਼ੀਨ ਦੇ ਵੀ ਫੋਰ ਵੀਲ ਲੱਗ ਗਿਆ। ਆਹ ਦੇਖੋ ਤੁਸੀਂ, ਇਹ ਮਸ਼ੀਨ ਦੇ ਵੀ ਫੋਰ ਵੀਲ ਲੱਗ ਚੁੱਕੇ। ਮਸ਼ੀਨਾਂ ਦੋਹਾਂ ਦੇ ਫੋਰ ਵੀਲ ਦਾ ਕੰਮ ਕੰਪਲੀਟ ਆ, ਮਸ਼ੀਨਾਂ ਦਾ ਕੋਈ ਕੰਮ ਨਹੀਂ ਹੁਣ ਰਹਿੰਦਾ ਬਾਕੀ। ਦੇਖੋ, ਮੱਕੀ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਨੇ। ਆਹ ਖੋਲ੍ਹੇ ਪਏ ਨੇ ਇਹਦਾ ਸਮਾਨ ਸਾਰਾ। ਆਹ ਚੈਨਾਂ ਚੂਨਾਂ ਸਾਰੀਆਂ ਤੇਲ ਲਾ ਕੇ ਫੇਰ ਪੈਂਦੀਆਂ ਕਰੀਆਂ ਜਾਣਗੀਆਂ। ਤੇ ਇਹਦੇ ਵੀ ਉਹੀ ਗੇਅਰਾਂ ਦਾ ਤੇਲ ਵਗੈਰਾ ਪੂਰਾ ਕਰਿਆ ਜਾਊਗਾ, ਨਵਾਂ ਪਾਇਆ ਜਾਊ। ਤੇ ਸਾਰੇ ਇਹਦੇ ਵਿੱਚ ਸਪਰਿੰਗ ਹੁੰਦਾ, ਬੋਲਟ ਲੱਗਿਆ ਹੁੰਦਾ ਉਹ ਵੀ ਇਹ ਜਾਮ ਨਾ ਹੋਵੇ। ਜਿੰਨੇ ਨੂੰ ਇਹ ਦਮ ਦਊਗਾ, ਚੈਨ ਨਹੀਂ ਟੁੱਟਦੀ।
ਇੱਥੇ ਇਹਨਾਂ ਦੇ ਬੈਰਿੰਗ ਸਾਰੇ ਡਬਲ ਡਬਲ ਸਾਰੇ ਇਹ ਨਵੇਂ ਪਾਏ ਜਾਂਦੇ ਨੇ ਤੇ ਇਹਦੇ ਬਿੱਟ ਵਾਲਾ ਬਲੇਡ ਲੱਗਿਆ ਹੋਇਆ। ਆਹ ਦੇਖੋ ਤੁਸੀਂ, ਬਿੱਟ ਵਾਲਾ ਬਲੇਡ ਤਿੰਨ ਚਾਰ ਸੀਜ਼ਨ ਬਿਲਕੁਲ ਲਾ ਜਾਂਦਾ। ਇਹ ਦੋ ਸੀਜ਼ਨ ਹੋ ਗਏ ਬਿੱਟ ਵਾਲੇ ਬਲੇਡ ਨੂੰ ਬਿਲਕੁਲ ਵੀ ਪਤਾ ਵੀ ਨਹੀਂ ਲੱਗਿਆ। ਬਹੁਤ ਜ਼ਿਆਦਾ ਵਧੀਆ ਕਟਰ ਚੱਲੇ ਨੇ ਇਹ ਤੇ ਕੋਈ ਬ੍ਰੇਕ ਡਾਊਨ ਨਹੀਂ ਸੀਜ਼ਨ ਦੀ ਆਈ ਇਹਨਾਂ ਦੀ ਬਿਲਕੁਲ ਵੀ। ਆਹ ਦੇਖੋ, ਗਰਾਰੀਆਂ ਗਰੂਰੀਆਂ ਵੀ ਨਾਲ ਦੀਆਂ ਨੇ ਬਿਲਕੁਲ ਸਾਰੇ, ਸਲਿੱਪ ਕਲੱਚ ਵਗੈਰਾ ਸਾਰੇ, ਐਡਲਾਂ ਉਡਲਾਂ ਨੂੰ ਗਰੀਸ ਆਉਂਦਾ। ਇੱਕ ਇਹ ਵਜ੍ਹਾ ਵੀ ਹੈ, ਜਦੋਂ ਸਾਰੇ ਕਟਰ ਨੂੰ ਗਰੀਸ ਸਹੀ ਆਉਂਦਾ, ਆ ਦੇਖੋ ਹਵਾ ਹਵਾ ਵਾਲੇ ਵੀ ਇੱਧਰ ਲੱਗੇ ਹੋਏ ਨੇ, ਤਾਂ ਫਿਰ ਕੋਈ ਬ੍ਰੇਕ ਡਾਊਨ ਨਹੀਂ ਕੱਢਦਾ ਕਟਰ। ਆ ਦੇਖੋ, ਸਾਰੇ ਬੈਰਿੰਗ ਬੂਰਿੰਗ ਨਾਲ ਦੇ ਨੇ ਇੰਨਾ ਚੱਲਣ ਦੇ ਬਾਵਜੂਦ ਵੀ। ਮਸ਼ੀਨਾਂ ਦਾ ਕੰਮ ਆਪਣਾ ਸਾਰਾ ਕੰਪਲੀਟ ਆ ਤੇ ਜੇ ਕੋਈ ਸਿੰਗਲ ਤਿੰਨ ਚੈਨ ਵਾਲੀ ਮਸ਼ੀਨਾਂ ਤਾਂ ਉਹ ਫੱਟੀਆਂ ਜ਼ਿਆਦਾ ਤੋੜਦੀ ਆ। ਦੇਖੋ ਮਸ਼ੀਨਾਂ ਦੇ ਆਪਣੇ ਚੈਨਾਂ ਚਾਰ ਚਾਰ ਚੈਨਾਂ ਨੇ, ਤਿੰਨ ਤਿੰਨ ਫੱਟੀਆਂ ਵਾਲੀਆਂ ਮਸ਼ੀਨਾਂ ਨੇ ਦੋਹੇ। ਇਹਨਾਂ ਦੀ ਕੋਈ ਬ੍ਰੇਕ ਡਾਊਨ ਨਹੀਂ ਆਉਂਦੀ, ਕੋਈ ਟੁੱਟ ਭੱਜ ਨਹੀਂ ਕਰਦੀਆਂ, ਤੋੜ ਭੰਨ ਬਿਲਕੁਲ ਜ਼ੀਰੋ ਆ। ਦੇਖੋ ਦੋਹੇ ਮੱਕੀ ਵਾਲੇ ਕਟਰ ਬਿਲਕੁਲ ਸਾਫ਼ ਪਏ ਨੇ, ਇਹਨਾਂ ਦੇ ਬੈਰਿੰਗ ਬੂਰਿੰਗ ਨਾਲ ਦੀ ਨੇ ਬਿਲਕੁਲ। ਹੁਣ ਇਸ ਵਾਰ ਪਹਿਲੇ ਵਾਰ ਰਿਪੇਅਰ ਹੋਣ ਲੱਗਿਆ ਦੋ ਸੀਜ਼ਨਾਂ ਦੇ ਬਾਅਦ। ਇਹਨਾਂ ਦੇ ਹੁਣ ਵੀ ਗੇਅਰਾਂ ਗੂਰਾਂ ਦਾ ਤੇਲ ਚੇਂਜ ਕੀਤਾ ਆਪਾਂ ਨੇ, ਜਾਂ ਕੋਈ ਜਿਹੜੇ ਬੈਰਿੰਗ ਬੂਰਿੰਗ ਆਪਣੇ ਰਹਿੰਦੇ ਸੀਗੇ, ਕੋਈ ਗਰੀਸ ਨਹੀਂ ਆਉਂਦਾ ਜਾਂ ਕੋਈ ਢਿੱਲ ਮੱਠ ਪੈ ਗਈ, ਬਸ ਉਹ ਚੇਂਜ ਕਰੇ ਨੇ। ਬਿਲਕੁਲ ਤਿਆਰ ਬਰ ਤਿਆਰ ਨੇ ਕਟਰ ਆਪਣੇ। ਧੰਨਵਾਦ ਵੀਰ ਜੀ ਸਾਰਿਆਂ ਦਾ ਜੀ, ਵੀਡੀਓ ਤੇ ਬਣੇ ਰਹੋ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਵੀਰ ਜੀ।